ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਛਾ,
ਹਾਂਜੀ।
ਹੈਲੋ ਕਰਾਏਗਾ ਕਾਕਾ।
ਰਿਬਨ ਹੀ ਕੱਟੇ ਉਹਨਾਂ ਨੇ। ਕੱਟੋ ਜੀ, ਕੱਟੋ। ਇੱਕ ਮਿੰਟ ਬਾਈ, ਇੱਕ ਮਿੰਟ। ਕੱਢ ਦੋ ਨਸ। ਬੋਲੇ ਸੋ ਨਿਹਾਲ। ਬੋਲੇ। ਇੱਧਰ ਦੇਖ ਕੇ ਇੱਕ ਮਿੰਟ ਕੱਟੀ ਹੋਣਾ ਜੀ। ਹੁਣ ਕੱਟੋ। ਬੋਲੇ ਸੋ ਨਿਹਾਲ। ਇਹ ਨਾ ਬੋਲਿਆ ਕਰੋ, ਐਂ ਨਾ ਕਰਿਆ ਕਰੋ। ਇੱਕ ਮਿੰਟ ਬਸ।
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ ਨਹੀਂ, ਆਪ ਤੁਸੀਂ ਕੱਟੋ, ਕਰੋ ਕਰੋ ਕਰੋ।
ਫੋਟੋ ਕਰਨ ਦੋ ਬਾਈ, ਪਿੱਛੇ ਹੋ ਜਾਓ, ਖੁੱਲ ਜਾਓ ਥੋੜਾ ਜਿਹਾ ਬਾਈ, ਪਿੱਛੇ ਹੋ ਜਾਓ ਇੱਕ ਮਿੰਟ।
ਬਹੁਤ ਬਹੁਤ ਮੁਬਾਰਕਾਂ।
ਇੱਕ ਮਿੰਟ ਜੀ, ਇੱਕ ਮਿੰਟ ਕਰ ਦਿੰਦੇ, ਤੁਸੀਂ ਨਾਲ ਆ ਜਾਂਦੇ ਨਾ ਫਿਰ ਕਰ। ਇੱਕ ਮਿੰਟ ਜੀ, ਇੱਕ ਮਿੰਟ ਕਰ ਲੈਂਦੇ, ਇੱਕ ਮਿੰਟ ਖੜ ਜਾਓ। ਡਾਕਟਰ ਸਾਹਿਬ, ਅੱਜ ਪਹੁੰਚੇ ਹੋ, ਅਰਬਨ ਠੇਕਾ ਦੀ ਓਪਨਿੰਗ ਹੋਈ ਹੈ ਔਰ ਤੁਸੀਂ ਇੱਥੇ ਅੱਜ ਇਨੋਗ੍ਰੇਸ਼ਨ ਕੀਤੀ ਹੈ, ਦਿਓ ਜਾਣਕਾਰੀ।
ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਔਰ ਅੱਜ ਮੋਗੇ ਦੇ ਵਿੱਚ ਇੱਕ ਹੋਰ ਨਵਾਂ ਇਹਦੀ ਕੈਪ ਦੇ ਉੱਤੇ ਫੈਦਰ ਲੱਗਿਆ ਹੈਗਾ ਅਰਬਨ ਠੇਕੇ ਦੇ ਨਾਂ ਦੇ ਉੱਤੇ, ਔਰ ਮੈਂ ਇਹਦੇ ਜਿਹੜੇ ਮਾਲਕ ਨੇ, ਪ੍ਰਬੰਧਕ ਹੈਗੇ ਆ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਤੇ ਸਾਡੇ ਗੁਰਪ੍ਰੀਤ ਜੀ, ਮਨਿੰਦਰ ਹੁਣੀ, ਇਹਨਾਂ ਨੇ ਇੱਕ ਨਵਾਂ ਕੰਮ ਇੱਥੇ ਸ਼ੁਰੂ ਕੀਤਾ ਜਿਹਦੀ ਅੱਜ ਆਪਾਂ ਓਪਨਿੰਗ ਕੀਤੀ ਹੈ। ਮੋਗੇ ਦਾ ਇਹ ਜਿਹੜਾ ਅਹ, ਬਾਹਰਲੇ ਪਾਸੇ ਮਾਲ ਹੈਗਾ, ਇਹਦੇ ਵਿੱਚ ਮੈਂ ਦੇਖ ਰਿਹਾ ਕਿ ਸਾਰੇ ਦੁਨੀਆ ਦੇ ਵੱਡੇ ਵੱਡੇ ਬ੍ਰਾਂਡ ਹੈ, ਉੱਥੇ ਹੀ ਇੱਕ ਅਰਬਨ ਠੇਕਾ ਸਾਡਾ ਪੇਂਡੂ ਕਲਚਰ ਨੂੰ ਦਰਸਾਉਂਦਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਸੱਦਾ ਵੀ ਦਿੰਦਾ, ਔਰ ਆਓ ਆਪਾਂ ਇਹਨਾਂ ਦੇ ਇਸ ਇਨੈਗੋਰੇਸ਼ਨ ਕੀਤੇ ਹੋਏ ਪ੍ਰੋਡਕਟ ਨੂੰ ਵਰਤ ਕੇ ਤੇ ਇਹਦਾ ਲੁਤਫ ਵੀ ਲਈਏ, ਇਹਦੇ ਸਵਾਦ ਦਾ। ਔਰ ਮੈਂ ਆਪਣੇ ਵੱਲੋਂ, ਆਪਣੇ ਨਾਲ ਖੜੇ ਸਾਰੇ ਸਾਥੀਆਂ ਵੱਲੋਂ ਦਿਲ ਦੀ ਗਹਿਰਾਈ ਤੋਂ ਮੁਬਾਰਕਬਾਦ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਪਰਮਾਤਮਾ ਕਰੇ ਗੁਰਪ੍ਰੀਤ ਹੁਣੀ, ਮਨਿੰਦਰ ਹੁਣੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਵਾਹਿਗੁਰੂ ਇਹਨਾਂ ਨੂੰ ਸਲਾਮਤ ਰੱਖੇ। ਅਰਬਨ ਠੇਕਾ ਬਹੁਤ ਵੱਧ ਕਮਾਈ ਕਰਨ ਵਾਲਾ ਹੋਵੇ ਔਰ ਇੱਥੇ ਸਾਰੇ ਜਾਣੇ ਜਿਹੜੇ ਵੀ ਆਉਣ, ਤਸੱਲੀ ਕਰਕੇ ਸੈਟੀਸਫਾਈਡ ਹੋ ਕੇ ਜਾਣ। ਸਤਿ ਸ਼੍ਰੀ ਅਕਾਲ।
ਤੇਰੀ ਫੋਟੋ ਕਰ ਲਈ ਬਾਈ, ਫੋਟੋ ਕਰ ਲੈ ਨਾ ਪਹਿਲਾਂ, ਫੋਟੋ ਕਰ ਲੈ, ਛੋੜ ਤਾਂ ਹੈਗੇ। ਠੀਕ ਹੈ ਜੀ, ਕੱਟੋ ਸਰ।
ਕੱਟੋ ਵੀਰ ਜੀ।
ਹੂੰ।
ਔਰ ਤੁਸੀਂ ਉਦਘਾਟਨ ਵੀ ਕੀਤਾ ਹੈ ਔਰ ਇੱਥੇ ਬਹੁਤ ਸਾਰੇ ਲੋਕ ਪਹੁੰਚੇ ਹੋਏ ਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਹ ਜਿਵੇਂ ਮੈਂ ਮੋਗੇ ਦੀ ਗੱਲ ਕਰਾਂ, ਮੋਗੇ ਦੇ ਵਿੱਚ ਅਹ ਤਕਰੀਬਨ ਥੋੜੇ ਜਿਹੇ ਸਮੇਂ ਦੇ ਵਿੱਚ ਕਾਫੀ ਵੱਡੀ ਡਿਵੈਲਪਮੈਂਟ ਹੋਈ ਹੈ। ਆ ਦੇਖੋ, ਜਿੱਥੇ ਆਪਾਂ ਖੜੇ ਆ, ਮੈਨੂੰ ਲੱਗਦਾ ਕਿ ਸਾਡੇ ਮਾਲਵੇ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਇਹ ਸ਼ਾਪਿੰਗ ਕੰਪਲੈਕਸ ਬਣ ਚੁੱਕਿਆ ਤੇ ਇਹਦੇ ਵਿੱਚ ਅੱਜ ਸਾਡੇ ਭਰਾਵਾਂ ਵੱਲੋਂ, ਗੁਰਪ੍ਰੀਤ ਹਰਾਂ ਵੱਲੋਂ ਅਰਬਨ ਠੇਕਾ ਜਿਹੜਾ ਫਾਸਟ ਫੂਡ ਹੈ, ਉਹ ਖੋਲ੍ਹਿਆ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਭਰਾਵਾਂ ਨੂੰ ਵਧਾਈ ਦਿੰਦਾ ਤੇ ਅਪੀਲ ਵੀ ਕਰਦਾ ਅ, ਇਸ ਇਲਾਕੇ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਿ ਇੱਕ ਵਾਰ ਆ ਕੇ ਟਰਾਈ ਕਰੋ, ਕਿਉਂਕਿ ਮੈਂ ਟਰਾਈ ਕੀਤਾ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਉਹ ਫਾਸਟ ਫੂਡ ਦੀ ਇਹ ਜਿਹੜਾ ਅ, ਜਿਹੜਾ ਅ, ਅਰਬਨ ਠੇਕੇ ਨਾਂ ਦਾ ਜਿਹੜਾ ਇਹ ਬ੍ਰਾਂਡ ਆ, ਵਧੀਆ ਬ੍ਰਾਂਡ ਆ, ਕਾਫੀ ਅ, ਵੱਡਾ ਨਾਮ ਆ ਇਸ ਬ੍ਰਾਂਡ ਦਾ। ਸੋ ਤੁਸੀਂ ਵੀ ਆ ਕੇ ਟਰਾਈ ਕਰੋ ਤੇ ਮੈਨੂੰ ਤਾਂ ਵਧੀਆ ਲੱਗਿਆ। Thank you.
Thank you sir.